ਮੱਖਣ ਸ਼ਾਹ ਅੰਦਰ ਆਇਆ, ਇਹਨੇ ਆਉਂਦਿਆਂ ਸਾਰ ਪੰਜ ਮੋਹਰਾਂ ਕੱਢੀਆਂ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਨਮਸਕਾਰ ਕਰ ਦਿੱਤੀ। ਜਦੋਂ ਪੰਜ ਮੋਹਰਾਂ ਰੱਖ ਕੇ ਇਹਨੇ ਨਮਸਕਾਰ ਕੀਤੀ, ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਬੜੇ ਖੁਸ਼ੀ ਵਿੱਚ ਆਏ। ਮਹਾਰਾਜ ਨੇ ਇਹਦੇ ਚਿਹਰੇ ਵੱਲ ਵੇਖਿਆ। ਇਹ ਜਦੋਂ ਪਛਾਂਹ ਨੂੰ ਹਟਣ ਲੱਗਾ, ਮਹਾਰਾਜ ਸਾਹਿਬ ਜੀ ਨੇ ਇਹਦੀ ਬਾਂਹ ਫੜ ਲਈ। ਬਾਂਹ ਪਕੜ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ, ਕੀਤੇ ਇਕਰਾਰ ਤੋਂ ਭੁੱਲੀਦਾ ਨਹੀਂ, ਕੀਤੀ ਸੀ ਅਰਦਾਸ 500 ਮੋਹਰ ਭੇਟ ਕਰਾਂਗਾ ਤੇ ਚੜ੍ਹਾਉਣਾ ਪੰਜ ਹੈ। ਜਦੋਂ ਸੱਚੇ ਪਾਤਸ਼ਾਹ ਨੇ ਇਹ ਗੱਲ ਆਖੀ, ਕਿਵੇਂ ਮੱਖਣ ਸ਼ਾਹ ਵਾਲੇ ਨੂੰ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਘਰ ਦੀ ਭੇਟਾ ਰੱਖਣ ਦੇ ਵਾਸਤੇ ਬਚਨ ਕਹਿ ਰਹੇ ਨੇ, ਕੀ ਆਪਣੇ ਮੁਖ ਤੋਂ ਮੱਖਣ ਸ਼ਾਹ ਨੂੰ ਕਹਿੰਦੇ ਹਨ, ਉਸ ਵੇਲੇ ਦਾ ਹਾਲ ਕਵਿਤਾ ਦੇ ਅੰਦਰ ਇੰਜ ਬਿਆਨ ਹੈ।
ਬੋਰੇ ਵਿੱਚ ਜਦੋਂ ਹੈ ਲਬਾਣਾ ਆਇਆ ਜੀ, ਪੰਜ ਮੋਹਰਾਂ ਰੱਖ ਸੀਸ ਹੈ ਨਵਾਇਆ ਜੀ।
ਓ ਗੋਰਾਂ ਕਿਹਾ ਕੌਲ ਨਾ ਭੁਲਾ ਮੱਖਣਾ, ਮੋਹਰ ਸਾਡੀ 500 ਲਿਆ ਮੱਖਣਾ।
ਬੋਰੇ ਵਿੱਚ ਜਦੋਂ ਹੈ ਲਬਾਣਾ ਆਇਆ ਜੀ, ਪੰਜ ਮੋਹਰਾਂ ਰੱਖ ਸੀਸ ਹੈ ਨਵਾਇਆ ਜੀ।
ਓ ਕੀਤੇ ਹੋਏ ਬੋਲ ਨੂੰ ਨਿਭਾ ਮੱਖਣਾ, ਮੋਹਰ ਸਾਡੀ 500 ਲਿਆ ਮੱਖਣਾ।
ਓ ਜਦੋਂ ਤੈਨੂੰ ਕਿਸੇ ਦੀ
ਸਾਧੂ ਨੇ ਰੱਬ ਦੇ ਪੈਰੋਕਾਰ, ਹੁੰਦੀਆਂ ਜੈ ਜੈਕਾਰਾਂ। ਸਾਧੂ ਨੇ ਰੱਬ ਦੇ ਪੱਕੇ ਯਾਰ, ਹੁੰਦੀਆਂ ਜੈ ਜੈਕਾਰਾਂ।
ਹਰਦਮ ਗੁਣ ਰੱਬ ਦੇ ਗਾਉਂਦੇ, ਜੀਵਨ ਦੀ ਜਾਚ ਸਿਖਾਉਂਦੇ।
ਚਿਹਰਿਆਂ ਤੇ ਨੂਰ ਨੇ ਭਖਦੇ, ਸੁੱਚਮ ਤੇ ਸੰਜਮ ਰੱਖਦੇ।
ਨੇੜੇ ਨਾ, ਨੇੜੇ ਨਾ ਦਿੰਦੇ ਆਉਣ ਵਿਕਾਰ, ਹੁੰਦੀਆਂ ਜੈ ਜੈਕਾਰਾਂ।
ਸਾਧੂ ਨੇ ਰੱਬ ਦੇ ਪੈਰੋਕਾਰ, ਹੁੰਦੀਆਂ ਜੈ ਜੈਕਾਰਾਂ। ਸਾਧੂ ਨੇ ਰੱਬ ਦੇ ਪੱਕੇ ਯਾਰ, ਹੁੰਦੀਆਂ ਜੈ ਜੈਕਾਰਾਂ।
ਦੁਖੀਆਂ ਦੇ ਦੁੱਖੜੇ ਕੱਟਦੇ, ਸੰਗੀਆਂ ਤੋਂ ਮੁੱਖ ਨਾ ਵੱਟਦੇ।
ਗਿਆਨ ਦੇ ਬਾਣ ਮਾਰਦੇ, ਪਿਆਰਾਂ ਦੀਆਂ ਕੁਲਾਂ ਤਾਰਦੇ।
ਜੀਵਨ ਦੀ, ਜੀਵਨ ਦੀ ਦਿੰਦੇ ਬਦਲ ਮੁਹਾਰ, ਹੁੰਦੀਆਂ ਜੈ ਜੈਕਾਰਾਂ।
ਸਾਧੂ ਨੇ ਰੱਬ ਦੇ ਪੈਰੋਕਾਰ, ਹੁੰਦੀਆਂ ਜੈ ਜੈਕਾਰਾਂ। ਸਾਧੂ ਨੇ ਰੱਬ ਦੇ ਪੱਕੇ ਯਾਰ, ਹੁੰਦੀਆਂ ਜੈ ਜੈਕਾਰਾਂ।
ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਂ ਬੜਾ ਸੀਮਤ ਹੈ ਔਰ ਕੁਝ ਸਿਫਾਰਸ਼ਾਂ ਵੀ ਨੇ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਦੀਨ ਦੁਨੀਆ ਦੇ ਮਾਲਕ, ਉਹਨਾਂ ਦੇ ਦਾਦਾ ਜੀ ਨੇ ਵੀ ਸ਼ਹਾਦਤ ਦਿੱਤੀ। ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਤੱਤੀ ਲੋਅ ਤੇ ਬਹਿ ਕੇ, ਉਬਲਦੀਆਂ ਦੇਗਾਂ ਵਿੱਚ ਸੀਸ ਵਿੱਚ ਤੱਤੀ ਰੇਤ ਪਵਾ ਕੇ ਉਹਨਾਂ ਨੇ ਸ਼ਹੀਦੀਆਂ ਦਾ ਜਿਹੜਾ ਮਾਰਗ ਦਿੱਤਾ, ਫਿਰ ਉਸ ਮਾਰਗ ਉੱਤੇ ਉਹਨਾਂ ਦੇ ਪੋਤਰੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ, ਉਹਨਾਂ ਨੇ ਸ਼ਹਾਦਤ ਦਿੱਤੀ। 350 ਸਾਲਾ ਜਿਹੜੀ ਸ਼ਤਾਬਦੀ ਮਨਾਈ ਜਾ ਰਹੀ ਹੈ, ਉਹਨੂੰ ਸਮਰਪਿਤ ਜਿਹੜਾ ਅੱਜ ਦਾ ਸਾਰਾ ਹੀ ਸਮਾਗਮ, ਇਹ ਨਹੀਂ ਕਿ ਨਗਰ ਬੈਂਕੇ ਵਿੱਚ ਹੀ ਹੈ, ਪੰਜਾਬ ਵਿੱਚ ਜਿੱਥੇ ਵੀ, ਹਿੰਦੁਸਤਾਨ ਦੇ ਵਿੱਚ, ਵਰਲਡ ਦੇ ਵਿੱਚ ਜਿਹੜੇ ਸਮਾਗਮ ਚੱਲ ਰਹੇ ਨੇ, ਉਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹਾਦਤ ਨੂੰ ਸਮਰਪਿਤ। ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਚਾਰ ਪੋਤਰੇ ਸ਼ਹੀਦ, ਦਾਦਾ ਜੀ ਸ਼ਹੀਦ, ਪੋਤਰੇ ਸ਼ਹੀਦ। ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ, ਦੀਨ ਦੁਨੀਆ ਦੇ ਮਾਲਕ, ਸ੍ਰੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਉੱਤੇ ਬੈਠੇ। ਔਰੰਗਜ਼ੇਬ, ਅਬੂ ਜ਼ਫਰ ਮੁਹੀਉਦੀਨ ਮੁਹੰਮਦ ਔਰੰਗਜ਼ੇਬ, ਜਿਹਦਾ ਨਾਮ ਹੈ ਔਰੰਗਜ਼ੇਬ, ਉਹਨੇ ਆਪਣਾ ਲਕਬ ਰੱਖਿਆ ਸੀ ਕਿ ਜਿਹੜਾ ਤਖਤ ਨੂੰ ਸ਼ੋਭਾ ਦਿੰਦਾ। ਸਤਿਗੁਰੂ ਜੀ ਨੇ ਜ਼ਫਰਨਾਮੇ ਵਿੱਚ ਜ਼ਿਕਰ ਕੀਤਾ, ਔਰੰਗਜ਼ੇਬ, ਤੂੰ ਤਖੱਲਸ ਤਾਂ ਰੱਖ ਲਿਆ, ਤੂੰ ਲਕਬ ਤਾਂ ਰੱਖ ਲਿਆ, ਪਰ ਇਹ ਤੇਰੇ ਨਾਮ ਨਾਲ ਸ਼ੋਭਾ ਨਹੀਂ ਦਿੰਦਾ। ਤੂੰ ਭਰਾਵਾਂ ਦਾ ਕਾਤਲ, ਤੂੰ ਪਿਓ ਦਾ ਕਾਤਲ, ਤੂੰ ਪੁੱਤਾਂ ਦਾ ਕਾਤਲ। ਇੱਥੋਂ ਤੱਕ ਕਿ ਨੇਕ ਸਰਮਦ ਫਕੀਰ ਵਰਗੇ ਜਿਹੜੇ ਲੋਕ ਨੇ, ਤੂੰ ਉਹ ਵੀ ਮਰਵਾ ਦਿੱਤੇ। ਹੋਏ ਆ ਗਿਆ। ਸਰਦਾਰੋ, ਜਿੱਥੇ ਨੇਕ ਲੋਕ ਵਸਦੇ ਹੋਣ, ਜਿੱਥੇ ਵਿਦਵਾਨ ਵਸਦੇ ਹੋਣ, ਜਿੱਥੇ ਆਪਣੇ ਧਰਮ ਦਾ ਪ੍ਰਚਾਰ ਕਰਨ ਵਾਲੇ ਲੋਕ ਵਸਦੇ ਹੋਣ, ਉਹਨਾਂ ਨੂੰ ਨਿਸ਼ਾਨਾ ਬਣਾਇਆ ਜਾਂਦਾ। ਜਿਵੇਂ ਪੰਜਾਬ ਦੀ ਧਰਤੀ ਆ, ਮੇਰੇ ਤੋਂ ਪਹਿਲਾਂ ਦੱਸ ਰਹੇ ਸਨ ਮੇਰਾ ਛੋਟਾ ਵੀਰ ਗੁਰਪ੍ਰਤਾਪ ਸਿੰਘ ਸੁੱਗਾ ਢਾਡੀ ਸਾਹਿਬ ਕਿ ਉਹ ਲੋਕ ਜਿਨ੍ਹਾਂ ਬਦਲੇ ਸਾਡੇ ਗੁਰੂਆਂ ਨੇ ਪਰਉਪਕਾਰ ਕੀਤੇ, ਜਿਨ੍ਹਾਂ ਬਦਲੇ ਸਾਡੇ ਵੱਡਿਆਂ ਨੇ ਪਰਉਪਕਾਰ ਕੀਤੇ, ਹੋ ਜਾਏਗਾ। ਜੇ ਕਿਤੇ ਤੂੰ ਆਪਣੀ ਜ਼ੁਲਮੀ ਤਲਵਾਰ ਕੱਢ ਕੇ, ਮੇਰਾ ਹੁਕਮ ਹੈ ਤੈਨੂੰ ਕਿ ਇੱਕ ਪਾਸਿਓਂ ਕਸ਼ਮੀਰ ਨੂੰ ਜਿਹੜਾ ਇਸਲਾਮ ਮੰਨ ਜਾਏ ਉਹਨੂੰ ਛੱਡ ਦੇਵੀਂ, ਜਿਹੜਾ ਕਲਮਾ ਪੜ੍ਹ ਲਵੇ ਉਹਨੂੰ ਛੱਡ ਦੇਵੀਂ, ਜਿਹੜਾ ਵਿਆਹਣ ਦੀ ਕੋਸ਼ਿਸ਼ ਕਰੇ ਉਹਦਾ ਸਿਰ ਵੱਢ ਕੇ ਧੜ ਨਾਲੋਂ ਜੁਦਾ ਕਰ ਦੇ। ਜਦੋਂ ਇਹ ਜ਼ੁਲਮੀ ਤਲਵਾਰ ਮਿਆਨ ਵਿੱਚੋਂ ਬਾਹਰ ਆਈ, ਹਾਹਾਕਾਰ ਮਚ ਗਈ। ਕਹਿੰਦੇ ਕਿ ਸਵਾ ਸਵਾ ਮਣ ਜਨੇਊ ਲਹਿਣਾ ਸ਼ੁਰੂ ਹੋਇਆ, ਰੋਜ਼ ਕਤਲੋ ਗਾਰਤ ਸ਼ੁਰੂ ਹੋ ਗਈ। ਆਖਰ ਇੱਕ ਵਫਦ ਜਿਹੜਾ ਇਹ
ਕੰਮ ਦਾ।
ਦਾਤਾ ਲਾਜ ਰੱਖ ਲਓ ਸ਼ਰਨ ਆਇਆਂ ਦੀ।
ਆ ਚੱਲਣ ਹਕੂਮਤੀ ਗਲਾਂ ਤੇ ਛੁਰੀਆਂ, ਚੱਲਣ ਹਕੂਮਤੀ ਗਲਾਂ ਤੇ ਛੁਰੀਆਂ, ਦੇਣੀਆਂ ਕਬੂਲੀ ਜਾਣ ਸ਼ਹਿਰਾਂ ਤੂਰੀਆਂ।
ਆਓ ਲਾਲਚਾਂ ਨੇ ਮੱਤ ਮਾਰੀ ਘਰ ਆਇਆਂ ਦੀ, ਦਾਤਾ ਲਾਜ ਰੱਖ ਲਓ ਸ਼ਰਨ ਆਇਆਂ ਦੀ।
ਓ ਵਿਆਹ ਮੁਕਲਾਵੇ ਬਿਨਾਂ ਦਾਜ ਘਰਾਂ ਤੋਂ, ਲੁੱਟੀ ਦੇ ਹੁਸਨ, ਲੁੱਟੀ ਦੇ ਹੁਸਨ ਹਿੰਦੂਆਂ ਦੇ ਘਰਾਂ ਤੋਂ।
ਆਓ ਦੱਸਿਆ ਨਾ ਜਾਵੇ ਮਾਰ ਕੇ ਮੁਕਾਇਆਂ ਦੀ, ਦਾਤਾ ਲਾਜ ਰੱਖ ਲਓ ਸ਼ਰਨ ਆਇਆਂ ਦੀ।
ਸੰਖ ਘੜਿਆਲ ਦੋਵੇਂ ਰਹੇ ਝਗੜਦੇ, ਮੰਦਰਾਂ ਦੇ ਵਿੱਚ ਮੱਥੇ ਰਹੇ ਰਗੜਦੇ। ਹੋ ਸੰਖ ਘੜਿਆਲ ਦੋਵੇਂ ਰਹੇ ਝਗੜਦੇ, ਮੰਦਰਾਂ ਦੇ ਵਿੱਚ ਮੱਥੇ ਰਹੇ ਰਗੜਦੇ।
ਆ ਨੱਪੀ ਗਈ ਕਰਾਮਾਤ ਤੇਗ ਦੇ ਦੁਬਾਇਆਂ ਦੀ। ਨੱਪੀ ਗਈ ਕਰਾਮਾਤ, ਨੱਪੀ ਗਈ ਕਰਾਮਾਤ ਤੇਗ ਦੇ ਦੁਬਾਇਆਂ ਦੀ, ਦਾਤਾ ਲਾਜ ਰੱਖ ਲਓ ਸ਼ਰਨ ਆਇਆਂ ਦੀ।
ਗੈਰਤ ਅਣਖ ਛੱਡੀ ਬਾਈ ਧਾਰੀਆਂ, ਉਹ ਡੋਲੇ ਦੇ ਨਿਸ਼ਾਨ ਨੂੰ ਕੰਨਿਆਂ ਕੁਆਰੀਆਂ।
ਕੋਈ ਡੋਲੀ ਲੈ ਗਿਆ,
ਕੋਈ ਡੋਲੀ ਲੈ ਗਿਆ
ਕਿਸੇ ਦੇ ਵਿਆਹਿਆਂ ਦੀ, ਦਾਤਾ ਲਾਜ ਰੱਖ ਲਓ ਸ਼ਰਨ ਆਇਆਂ ਦੀ।
ਵੇਖਿਆ ਨਾ ਜਾਵੇ ਬਾਦਸ਼ਾਹ ਦੇ ਸੀਨਾਂ ਨੂੰ,
ਵੇਖਿਆ ਨਾ ਜਾਵੇ ਬਾਦਸ਼ਾਹ ਦੇ ਸੀਨਾਂ ਨੂੰ। ਉਹ ਲੈ ਗਏ ਕਸ਼ਮੀਰੋਂ, ਲੈ ਗਏ ਕਸ਼ਮੀਰੋਂ ਚੁੱਕ ਕੇ ਹਸੀਨਾਂ ਨੂੰ।
ਗਈ ਨਾ ਸਾਡੀ ਪੇਸ਼ੀਆਂ ਬਾਹਮਣਾਂ ਦੇ ਜਾਇਆਂ ਦੀ ਏ।
ਗਈ ਨਾ ਸਾਡੀ ਪੇਸ਼ ਬਾਹਮਣਾਂ, ਗਈ ਨਾ ਸਾਡੀ ਪੇਸ਼ ਜਾਇਆਂ ਦੀ।
ਬਾਹਮਣਾਂ ਦੇ
ਦਾਤਾ ਲਾਜ ਰੱਖ ਲਓ ਸ਼ਰਨ ਆਇਆਂ ਦੀ।
ਬੋਹਿਥ ਨੇ ਕੀਤੀ ਕਿਰਪਾ ਗੁਰਬਾਣੀ ਬਣਾ ਕੇ ਜੀ। ਮਣੀ ਸੁਖਾਂ ਦੀ ਬਖਸ਼ਦੀ ਸੁਖ ਬਹੁਤੇ ਜਿਹੜੇ ਪੜ੍ਹਦੇ ਮਨ ਚਿਤ ਲਾ ਕੇ ਜੀ। ਮਣੀ ਸੁਖਾਂ ਦੀ ਬਖਸ਼ਦੀ ਸੁਖ ਬਹੁਤੇ ਜਿਹੜੇ ਪੜ੍ਹਦੇ ਮਨ ਚਿਤ ਲਾ ਕੇ ਜੀ। ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ, ਐਡੇ ਪਿਆਰ ਦੀਆਂ ਬਾਤਾਂ ਪਾ ਕੇ ਜੀ।
ਦਸਮ ਪਿਤਾ ਨੇ ਛਾਤੀ ਦੇ ਨਾਲ ਲਾਇਆ ਬਾਬਾ ਜੀ। ਦਸਮ ਪਿਤਾ ਨੇ ਛਾਤੀ ਦੇ ਨਾਲ ਲਾਇਆ ਬਾਬਾ ਜੀ।
ਤੱਕ ਕੇ ਸੀਸ ਪਿਤਾ ਦਾ ਨਹੀਂ ਦਿਲ ਹਾਰਿਆ ਸਤਿਗੁਰ ਨੇ। ਰੰਗਰੇਟਾ ਗੁਰ ਕਾ ਬੇਟਾ, ਕੈ ਸਤਿਕਾਰਾ ਸਤਿਗੁਰ ਨੇ। ਰੰਗਰੇਟਾ ਗੁਰ ਕਾ ਬੇਟਾ, ਕੈ ਸਤਿਕਾਰਾ ਸਤਿਗੁਰ ਨੇ।
ਕਹਿਣ ਗੁਰੂ ਦੀ ਸਿੱਖਾਂ ਤੇਰੀ ਧਨ ਕਮਾਈ ਹੈ, ਨਿਰੀਆਂ ਗੱਲਾਂ ਦੇ ਨਾਲ ਮਿਲਦੀ ਨਾ ਵਡਿਆਈ ਹੈ। ਨਿਰੀਆਂ ਗੱਲਾਂ ਦੇ ਨਾਲ ਮਿਲਦੀ ਨਾ ਵਡਿਆਈ ਹੈ।
ਭਾਈ ਜੈਤੇ ਦੇ ਸਿਰ ਤੋਂ ਸੀਸਾ ਉਤਾਰਿਆ ਸਤਿਗੁਰ ਨੇ। ਰੰਗਰੇਟਾ ਗੁਰ ਕਾ ਬੇਟਾ, ਕੈ ਸਤਿਕਾਰਾ ਸਤਿਗੁਰ ਨੇ। ਰੰਗਾ
ਕੇ।
ਓ ਜਿੰਨਾ ਮੰਗੇ ਦਿਆਂ ਦੌਲਤ ਭੰਡਾਰਾ ਹੈ, ਪਾਪੀਆਂ ਨੂੰ ਪਾਪ ਲੱਗਦਾ ਪਿਆਰਾ ਹੈ, ਪਾਪੀਆਂ ਨੂੰ ਪਾਪ ਲੱਗਦਾ ਪਿਆਰਾ ਹੈ।
ਮੇਰੀ ਸਰਕਾਰ ਨਾਲ ਇੱਕ ਗੱਲ ਹੈ, ਤੱਕੇ ਨਾ ਕੋਈ ਤੇਰੀ ਕਦੇ ਹਵਾ ਵੱਲ ਹੈ, ਤੱਕੇ ਨਾ ਕੋਈ ਤੇਰੀ ਕਦੇ ਹਵਾ ਵੱਲ ਹੈ।
ਕਹਿੰਦਾ ਸਾਰੇ ਪਾਸੇ ਮੇਰਾ ਹੀ ਪਸਾਰਾ ਹੈ, ਪਾਪੀਆਂ ਨੂੰ ਪਾਪ ਲੱਗਦਾ ਪਿਆਰਾ ਹੈ, ਪਾਪੀਆਂ ਨੂੰ ਪਾਪ ਲੱਗਦਾ ਪਿਆਰਾ ਹੈ।
ਲੈ ਜਾ ਨਾਲ, ਲੈ ਜਾ ਨਾਲ ਟੀਮ ਬੰਦੇ ਬਦਮਾਸ਼ਾਂ ਦੀ, ਲਾ ਦੇ ਕਿਨਾਰੇ ਮੇਰੀ ਬੇੜੀ ਆਸਾਂ ਦੀ।
ਲਾ ਦੇ ਕਿਨਾਰੇ ਮੇਰੀ ਬੇੜੀ ਆਸਾਂ ਦੀ।
ਜ਼ਿੰਦਗੀ ਦਾ ਬੇੜਾ ਡੁੱਬਾ ਮੰਝ ਧਾਰਾ ਹੈ, ਪਾਪੀਆਂ ਨੂੰ ਪਾਪ ਲੱਗਦਾ ਪਿਆਰਾ ਹੈ, ਪਾਪੀਆਂ ਨੂੰ ਪਾਪ ਲੱਗਦਾ ਪਿਆਰਾ ਹੈ।
ਪਿਰਥੀਏ ਦੀ ਰੂਹ ਆ ਗਈ, ਪਿਰਥੀਏ ਦੀ ਰੂਹ ਆ ਗਈ ਵਿੱਚ ਧੀਰੇ ਦੇ, ਗੁਰੂ ਨੂੰ ਮਰਾਉਣਾ ਦਿਲ ਵਿੱਚ ਧੀਰੇ ਦੇ, ਗੁਰੂ ਨੂੰ ਮਰਾਉਣਾ ਦਿਲ ਖਿੱਚ ਧੀਰੇ ਦੇ।
ਮੱਥੇ ਤੇ ਕਲੰਕ ਲੱਗ ਜਾਣਾ ਭਾਰਾ ਹੈ, ਪਾਪੀਆਂ ਨੂੰ ਪਾਪ ਲੱਗਦਾ ਪਿਆਰਾ ਹੈ ਜੀ, ਲੱਗਦਾ ਪਿਆਰਾ ਹੈ, ਪਾਪੀਆਂ ਨੂੰ ਪਾਪ ਲੱਗਦਾ ਪਿਆਰਾ ਹੈ।
ਹੋ ਸੰਤ ਦੇ ਕੇ।
ਹੋਏ, ਸਿੱਖਾਂ ਵਿੱਚ ਖੁਸ਼ੀਆਂ ਹੋਈਆਂ, ਕਿਉਂਕਿ 30 ਮਾਰਚ 1664 ਨੂੰ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੋਤੀ ਜੋਤ ਸਮਾ ਗਏ ਸਨ ਦਿੱਲੀ ਦੀ ਧਰਤੀ ਤੇ। ਜਦੋਂ ਗੁਰਿਆਈ ਉੱਤੇ ਬੈਠਦੇ ਨੇ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ, 11 ਅਗਸਤ 1664 ਦਾ ਦਿਨ ਹੈ, ਲਗਭਗ 4.5 ਮਹੀਨੇ ਝਮੇਲਾ ਪਿਆ ਰਿਹਾ ਕਿ ਸੱਚਾ ਗੁਰੂ ਹੈ ਕਿਹੜਾ। ਬਾਬਾ ਮੱਖਣ ਸ਼ਾਹ ਜਾਣਦੇ ਸਨ ਕਿ ਗੁਰੂ ਮਾਇਆ ਨਾਲ ਮੋਹ ਕਰਨ ਵਾਲਾ ਨਹੀਂ ਹੁੰਦਾ। ਜਿਹੜੇ ਗੁਰੂ ਨੇ ਚੇਲੇ ਚਾਰ ਤੇ ਪਖੰਡੀਆਂ ਨੇ ਰੱਖੇ ਸਨ ਧੀਰਮਲ ਵਰਗਿਆਂ ਨੂੰ, ਜਦੋਂ ਸਿੱਖ ਆਉਂਦੇ ਬਾਬੇ ਬਕਾਲੇ ਦੀ ਧਰਤੀ ਨੂੰ ਤਾਂ ਪਹਿਲਾਂ ਹੀ ਚੇਲੇ ਭੇਜ ਦਿੰਦੇ ਅਗਲ ਵੱਲ। ਜਿਵੇਂ ਅੱਜ ਪ੍ਰਾਪਰਟੀ ਡੀਲਰ, ਜਿਵੇਂ ਅੱਜ ਇੱਕ ਦੂਜੇ ਦਾ ਪ੍ਰਚਾਰ ਕਰਨ ਵਾਸਤੇ ਅਗਾੜੀ ਬੰਦੇ ਰੱਖੇ ਹੁੰਦੇ ਨੇ ਨਾਲ, ਅੱਜ ਦੇ ਇਸ ਯੁੱਗ ਵਿੱਚ ਜਿੰਨੇ ਕਾਰੋਬਾਰੀ ਲੋਕ ਨੇ ਉਹਨਾਂ ਨੇ ਏਦਾਂ ਹੀ ਧੀਰਮਲ ਨੇ ਆਪਣੇ ਅੱਗੇ ਮਸੰਦ ਪਾਲੇ ਹੋਏ ਸੀ। ਜਦੋਂ ਗਿਆ ਨਾ, ਵੱਡਾ ਇਕੱਠ ਵੇਖ ਕੇ ਬਾਬੇ ਮੱਖਣ ਸ਼ਾਹ ਦਾ, ਉਹ ਦਿਲ ਵਿੱਚ ਹੱਸਿਆ, ਕਹਿੰਦਾ ਮੇਰੇ ਗੁਰੂ ਨੂੰ ਐਸੇ ਚੇਲਿਆਂ ਦੀ ਲੋੜ ਨਹੀਂ ਜਿਹੜੇ ਜਾ ਕੇ ਦੱਸਣ। ਗੁਰੂ ਦਾ ਕਿਸੇ ਲੋਭ ਲਾਲਚ ਨਾਲ ਕੋਈ ਮੋਹ ਨਹੀਂ। ਉਹਨੇ ਲੱਭ ਲਿਆ, ਤੁਸੀਂ ਸੁਣਿਆ, ਖੁਸ਼ੀਆਂ ਹੋਈਆਂ। ਉਹਨੇ ਬਹੁਤ ਕੀਮਤੀ ਇੱਕ ਪੁਸ਼ਾਕ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਬੇਨਤੀ ਕਰਕੇ ਉਹਨਾਂ ਦੇ ਤਨ ਉੱਤੇ ਸੁੱਟੀ, ਦਸਵੰਧ ਦੀ ਭੇਟਾ ਕੀਤੀ ਗੁਰੂ ਜੀ ਦੇ ਅਰਪਣ। ਬਹੁਤ ਸਾਰੀਆਂ ਸੰਗਤਾਂ ਲੰਮੇ ਸਮੇਂ ਤੋਂ ਜਿਹੜੀਆਂ ਇਸ ਉਡੀਕ ਵਿੱਚ ਸਨ ਵੀ ਜਦੋਂ ਉਹ ਗੁਰੂ ਲੱਭਾ ਨਾ ਜਿਹਦੇ ਬਾਰੇ ਅੱਠਵੇਂ ਪਾਤਸ਼ਾਹ ਨੇ ਕਿਹਾ ਬਾਬਾ ਬਸੇ ਗ੍ਰਾਮ ਬਕਾਲੇ, ਉਹਦੇ ਚਰਨਾਂ ਉੱਤੇ ਮਾਇਆ ਅਰਪਣ ਕਰਨੀ ਹੈ, ਉਹਦੇ ਚਰਨਾਂ ਉੱਤੇ ਬਸਤਰ ਭੇਟਾ ਕਰਨੀ। ਸੰਗਤਾਂ ਨੇ ਮਾਇਆ ਵੀ ਭੇਟਾ ਕੀਤੀ, ਬਸਤਰ ਵੀ ਭੇਟਾ ਕੀਤਾ। ਸਿੱਖਾਂ ਵਿੱਚ ਤੇ ਹੋਈਆਂ ਖੁਸ਼ੀਆਂ। ਇਹ ਸਾਰੀ ਮਰਿਆਦਾ ਭੁਗਤਾ ਕੇ।
ਇਹਨਾਂ ਨੂੰ ਸੂਤਰ ਕਰਨਾ ਤੇ ਸਾਰੀਆਂ ਸੰਗਤਾਂ ਦੇ ਵਿੱਚ ਨਾਲ ਜਿਵੇਂ ਸੇਵਾ ਕਰ ਰਹੇ ਹੋ, ਸਾਰੇ ਰਲ ਮਿਲ ਕੇ ਸੇਵਾ ਕਰੋ, ਗੁਰੂ ਅਸਥਾਨ ਜਾਣ ਕੇ ਸੇਵਾ ਕਰੋ, ਇਹ ਤੇਰ ਮੇਰ ਕੋਈ ਨਹੀਂ ਰੱਖਣੀ ਕਿਸੇ। ਸੋ ਸਾਰੀਆਂ ਸੰਗਤਾਂ ਨੂੰ ਬਾਬੇ ਹਰਦੇਵ ਸੋਹਣੀ ਝਾੜ ਸਾਹਿਬ ਵਾਲੇ ਉਹਨਾਂ ਦੇ ਵੀ ਸਿੰਘ ਆਏ ਨੇ, ਜੀ ਆਇਆਂ ਨੂੰ। ਤੋ ਨਾਲ ਨਾਲ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਨਗਰ ਬਲੇਰ ਵਿਖੇ ਸ਼ਹੀਦ ਬਾਬਾ ਵੀਰ ਸਿੰਘ ਜੀ ਦੇ ਜਨਮ ਦਿਹਾੜੇ ਦਾ 2 ਸਾਵਣ ਨੂੰ ਔਰ 17 ਤਰੀਕ ਅੰਗਰੇਜ਼ੀ ਹੈ, ਨਗਰ ਬਲੇਰ ਵਿਖੇ ਵੀ ਆਪ ਸੰਗਤਾਂ ਨੇ ਜੋੜ ਮੇਲੇ ਵਿੱਚ ਦਰਸ਼ਨ ਦਿਦਾਰੇ ਕਰਨੇ ਔਰ ਲਾਹਾ ਪ੍ਰਾਪਤ ਕਰਨਾ। ਔਰ ਬਲੇਰ ਤੋਂ ਫਿਰ ਸਭਰਾਵੀ ਨਗਰ ਬਾਬਾ ਵੀਰ ਸਿੰਘ ਜੀ ਦੇ ਸਥਾਨ ਤੇ ਜਨਮ ਦਿਹਾੜਾ ਹੁੰਦਾ, ਉਹ 3 ਸਾਵਣ ਨੂੰ ਹੈ, ਉੱਥੇ ਵੀ ਦਰਸ਼ਨ ਦਿਦਾਰੇ। ਔਰ ਫਿਰ 3 ਤੋਂ 5 ਛੀਨਿਆ ਨਗਰ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਜਨਮ ਸਥਾਨ ਤੇ ਜੋੜ ਮੇਲਾ ਹੁੰਦਾ। ਜਨਮ ਦਿਹਾੜਾ ਬਾਬਾ ਬਿਧੀ ਚੰਦ ਸਾਹਿਬ ਜੀ ਦਾ 13 ਵਿਸਾਖ ਨੂੰ ਹੁੰਦਾ ਛੀਨੇ ਨਗਰ। ਇਹ ਜਿਹੜਾ 3 ਤੋਂ 5 ਹੈ, ਇਹ ਬਾਬਾ ਸੋਹਣ ਸਿੰਘ ਸਾਹਿਬ ਜੀ ਨੇ ਆਰੰਭ ਕੀਤਾ ਸੀ, ਜਿਹੜਾ ਕਿ ਛੀਨਿਆ ਨਗਰ ਵਿਖੇ ਜੋੜ ਮੇਲਾ ਦਲ ਪੰਥ ਦੇ ਸਹਿਤ ਮਨਾਇਆ ਜਾਂਦਾ। ਔਰ ਫਿਰ ਅੱਗੇ 6, 7, 8 ਇਹ ਸ਼ਿਮਲੇ ਜਿਹੜਾ ਆਪਣੇ ਸੁਰਸੰਗੀ ਦੇ ਨਾਲ ਹੀ, ਧੁੰਨਾਂ ਵਾਲੀ ਖੂਹੀ ਤੇ ਉੱਥੇ ਸਿੰਬਲ ਸਨ, ਉਹ ਸ਼ਿਮਲਾ ਸ਼ਿਮਲਾ ਬਣ ਗਿਆ, ਉਹ ਸ਼ਿਮਲਾ ਉਹਨੂੰ ਕਹਿਣ ਲੱਗ ਪਏ। ਉੱਥੇ ਗੁਰੂ ਅੱਠਵੇਂ ਪਾਤਸ਼ਾਹ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਆਗਮਨ ਪ੍ਰਕਾਸ਼ ਗੁਰਪੁਰਬ ਦਲ ਪੰਥ ਦੇ ਸਹਿਤ ਮਨਾਇਆ ਜਾਂਦਾ। ਔਰ 9 ਨੂੰ ਫਿਰ ਸੰਪਟ ਸਪਤਾਹ ਸ੍ਰੀ ਅਖੰਡ ਪਾਠ ਸਾਹਿਬ ਸਾਰੇ ਖਾਲਸੇ ਪੰਥ ਦੀ ਚੜ੍ਹਦੀ ਕਲਾ ਵਾਸਤੇ ਬਾਬਾ ਜੀ ਕਰਵਾਉਂਦੇ ਸਨ, ਸੱਚਖੰਡ ਵਾਸੀ ਮਹਾਂਪੁਰਖ। ਫਿਰ 9 ਤੋਂ ਆਰੰਭ ਹੁੰਦੇ ਆ, 15 ਨੂੰ ਸੰਪਟ ਸਪਤਾਹ ਅਖੰਡ ਪਾਠ ਸਾਹਿਬ ਹੁੰਦੇ ਆ, ਜਿਹੜੇ ਕਿ ਸੰਪਟ ਲਾ ਕੇ ਪਾਠ ਹੁੰਦੇ, ਸੱਤਵੇਂ ਦਿਨ ਹੀ ਭੋਗ ਪੈਂਦਾ। ਤੇ 15 ਨੂੰ, 15 ਸਾਵਣ ਨੂੰ ਭੋਗ ਪੈਂਦੇ ਨੇ। ਤੇ ਫਿਰ ਪੂੜਿਆਂ ਦਾ ਇਹ ਭੰਡਾਰਾ ਲੰਗਰ ਇਹਨਾਂ ਜੋੜ ਮੇਲਿਆਂ ਤੇ, ਇਹਨਾਂ ਦਿਨਾਂ ਦੇ ਵਿੱਚ ਸਾਰੇ ਜੋੜ ਮੇਲਿਆਂ ਤੇ ਹੁੰਦਾ। ਸੋ ਖਾਲਸਾ ਜੀ, ਆਪ ਜੀ ਨੇ ਯਾਦ ਰੱਖਣਾ, ਸਾਰੀ ਸੰਗਤ ਨੂੰ ਬੇਨਤੀ ਹੈ ਦਰਸ਼ਨ ਦੇਣੇ, ਔਰ ਨਾਲ ਹੀ ਸਾਰੀ ਸੰਗਤ ਨੂੰ ਜੋੜ ਮੇਲੇ ਵਿੱਚ ਅੱਜ ਬੈਂਕੇ ਦੇ ਨਗਰ ਦੀ ਸੰਗਤ ਵੱਲੋਂ, ਦਲ ਪੰਥ ਵੱਲੋਂ ਸਰਬੱਤ ਸੰਗਤਾਂ ਨੂੰ ਜੋੜ ਮੇਲੇ ਵਿੱਚ ਆਈਆਂ ਸੰਗਤਾਂ ਨੂੰ ਜੀ ਆਇਆਂ ਨੂੰ, ਆਏ ਹੋਏ ਮਹਾਂਪੁਰਸ਼ ਰੱਬ ਦੇ ਪਿਆਰਿਆਂ ਨੂੰ ਜੀ ਆਇਆਂ ਨੂੰ।
ਤੇ ਸੇਵਾਵਾਂ ਨਿਭਾਈਆਂ। ਜੈਕਾਰਾ ਬੁਲਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਉਧਰੋਂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਦਰਬਾਰ ਹੈ ਜੋ ਅਜੇ ਪਿਆ ਹੈ। ਉੱਥੇ ਨਿਹੰਗ ਸਿੰਘ ਤੇਜਾ ਸਿੰਘ ਜੀ ਇਸ ਸਮੇਂ ਸੇਵਾਦਾਰ ਹਨ। ਸੋ ਛੇਵੇਂ ਪਾਤਸ਼ਾਹ ਦੇ ਅਸਥਾਨ ਹੋਣ ਦੀ ਗਵਾਹੀ ਧੰਨਾ ਸਿੰਘ ਸਾਈਕਲ ਯਾਤਰੀ 1931 ਦੇ ਵਿੱਚ ਜਿਹੜੀ ਪੁਸਤਕ ਲਿਖਦੇ, ਉਹਦੇ ਵਿੱਚ ਦਿੰਦੇ ਆ। ਤੇ ਹੋਰ ਪੁਰਾਣੇ ਜਿਹੜੇ ਵਿਦਵਾਨ ਹਨ, ਉਹ ਵੀ ਇਸ ਗੱਲ ਦਾ ਜ਼ਿਕਰ ਕਰਦੇ ਆ। ਇੱਕ ਅੰਗਰੇਜ਼ ਰਾਈਟਰ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ, ਉਹ ਵੀ ਛੇਵੇਂ ਪਾਤਸ਼ਾਹ ਦਾ ਅਸਥਾਨ ਹੋਣ ਦਾ ਇੱਥੇ ਜ਼ਿਕਰ ਕਰਦੇ ਹਨ। ਚੌਂ ਘੋੜਿਆਂ ਦੀ ਦੌੜ ਦੁਬਾਰਾ ਸਿੰਘਾਂ ਵੱਲੋਂ ਛੱਡੀ ਗਈ ਹੈ, ਉੱਤੇ ਹੱਥ ਖੜ੍ਹੇ ਕਰਕੇ ਖੜ੍ਹੇ ਹੋ ਮਹੱਲਿਆਂ ਦਾ ਜੈਕਾਰਾ ਲਗਾਇਆ ਗਿਆ।
ਅੱਗੇ ਮਨਦੀਪ ਦਾ ਪਿੰਡ ਹੈ, ਵਸਿਆ ਕੈਨੇਡਾ ਵਿੱਚ। ਆਹ ਮੁੰਡੇ ਨੇ ਕੈਨੇਡਾ ਖੇਡਣਾ ਮੇਰੇ ਮਿੱਤਰੋ। ਆਹ ਪ੍ਰੀਤ ਭਾਈ ਲੱਭੋ ਵਾਲਾ ਕਰਾਉਂਦਾ, ਬਹਿ ਜਾ, ਬਹਿ ਜਾ, ਕਰਾਉਂਦਾ, ਬਹਿ ਜਾ, ਬਹਿ ਜਾ। ਇੱਕ ਪਾਸੇ ਨਾਲ ਗੱਲਾਂ ਦੁਨੀਆ ਦਾ। ਉਹ ਕੌਣ ਹੈ? ਉਹ ਡਾਕਟਰ ਰਾਜਵੀਰ ਪੱਧਰੀ ਵਾਲਾ ਸਾਡਾ ਭਰਾ ਬਲਕਾਰੇ।
ਸਾਉਣ ਦੇ 22 ਤਰੀਕ ਹੋਵੇਗੀ ਔਰ ਭੈਣੀ ਦੇ ਜੋੜ ਮੇਲੇ ਦੀ, ਬਾਬਾ ਬ੍ਰਹਮਦਾਸ ਜੀ ਦਾ ਜੋੜ ਮੇਲਾ ਹੋਵੇਗਾ। ਘੁਮਾਣ ਤੇ ਘਰਿਆਲੇ ਦੀਆਂ ਟੀਮਾਂ ਦੇ ਦਰਮਿਆਨ ਕਬੱਡੀ ਦਾ ਮੁਕਾਬਲਾ ਹੋਣਾ। ਲਓ ਚੱਕਾਂ ਵਾਲਾ ਗੁਲਜ਼ਾਰੀ ਤੇ ਆਹ ਮੁੰਡੇ ਦਾ ਕਹਿੰਦੇ ਬਰਨਾਲਾ ਪਿੰਡ ਹੈ, ਜਿੱਥੋਂ ਦੇ ਕਹਿੰਦੇ ਸੰਮੇ ਨੇ ਸਭ ਤੋਂ ਪਹਿਲੀਆਂ ਦੇ ਵਿੱਚ ਆਹ ਇੰਗਲੈਂਡ ਜਾ ਕੇ ਖੁੱਤੀ ਪਾਈ ਹੈ। ਇਹ ਗੱਭਰੂ ਕਹਿੰਦੇ ਆਹ ਬਰਨਾਲੇ ਪਿੰਡ ਵਾਲਾ, ਬਰਨਾਲੇ ਪਿੰਡ ਵਾਲਾ ਯਾਦ ਲਾ ਕੇ ਜੱਫਾ ਕਹਿੰਦੇ ਬੱਲੇ ਬੱਲੇ ਕਰਾਉਂਦਾ ਹੋਇਆ। ਮੈਨੂੰ ਲੱਗਦਾ ਸੈਕਿੰਡ 30 ਬੀਤਣ ਵਾਲੇ ਆ, ਆਹ 30 ਸੈਕਿੰਡ ਬੀਤਣ ਵਾਲੇ ਆ ਲੱਖੇ ਭਲਵਾਨ ਦੀ।
ਯਾਦ ਕੀਤਾ, ਟੇਕਿਆ ਮੱਥਾ, ਇਧਰ ਗੱਤਕੇ ਦੇ ਯਾਰ ਦੇਖੇ ਆ, ਉਧਰ ਮਹੱਲਾ ਵੱਡਾ ਕੱਢਿਆ ਗਿਆ। ਸਿੰਘ ਸਾਹਿਬਾਨ, ਮਹਾਂਪੁਰਸ਼ ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲੇ ਬੈਠੇ ਆ, ਵੱਡੀ ਹਾਜ਼ਰੀ ਹੈ। 12ਵੇਂ ਜਾਨਸ਼ੀਨ, ਸਤਿਕਾਰ ਕਰੀਏ ਸਮੁੱਚੇ ਦਰਪਣ ਦਾ। ਵੱਡਿਆ ਅੰਮ੍ਰਿਤ ਸਾਹਮਣੇ ਫੇਰ।
ਆਓ ਅੰਮ੍ਰਿਤ ਕਹਿੰਦੇ ਪੱਟੀ ਸ਼ਹਿਰ ਵਾਲਾ, ਪੁਆਇੰਟ ਕਹਿੰਦੇ ਧਾਵੀ ਦੇ ਹਿੱਸੇ, ਕਰਨ ਕਹਿੰਦੇ 36 ਦੀ।
ਜੱਫਾ ਲਾਉਣ ਦਾ, ਪਰ ਬਾਲਮ ਧੂੜਕੋਟੀਆ ਜ਼ਿਲ੍ਹੇ ਮੋਗੇ ਤੋਂ ਚੱਲ ਕੇ ਆਇਆ। ਇਹ ਗੋਪੀ ਧੂੜਕੋਟੀਏ ਦਾ ਚੇਲਾ, ਆਹ ਬਲਕਾਰੇ ਬੰਨ ਦਾ ਚੇਲਾ। ਇੱਕ ਪਾਸੇ ਜੁਗਨੂ ਤੇ ਬਾਲਮ ਚਿੱਟੇ ਰੁਮਾਲ ਫੱਬ ਰਹੇ ਆ ਖੇਡ ਮੈਦਾਨ ਦੇ ਵਿੱਚ। ਉਧਰ ਚਮਕੌਰ ਕੇ ਵਾਲਾ ਚਾਰ ਨੇ ਫੇਰੂਮਾਨੀਆਂ ਗੋਪੀ ਆ, ਸਰਦਾਰ ਦਰਸ਼ਨ ਸਿੰਘ ਜੀ ਫੇਰੂਮਾਨ ਦਾ ਪਿੰਡ ਹੈ। ਚਿੱਟੇ ਤੌਰ ਤੇ ਵੱਡੇ ਸੰਘਰਸ਼ੀ ਯੋਧੇ ਰਹੇ ਨੇ। ਪਹਿਲੀਆਂ ਤੋਂ ਗੱਲਾਂ ਚੱਲੀਆਂ ਦੁਨੀਆ ਦੇ ਵਿੱਚ। ਲਾਡੀ ਸ਼ਹੀਦ ਪਿੰਡ ਵਾਲਾ, ਕੁੱਕੂ ਦਰਾਜ ਕੇ ਭਲਵਾਨ ਕੇ ਦੀ ਧਰਤੀ ਹੈ। ਨਾਲ ਕਹਿੰਦੇ ਹਰਦਿਆਲ ਸੁੱਗੇ ਦਾ ਪਿੰਡ। ਦੁਨੀਆ ਟਾਵਰ ਟਾਵਰ ਕਹਿੰਦੀ ਆ ਪਿਆਰ ਦੇ ਨਾਲ। ਆ ਜੀਵਨ ਹੈ ਘੜਕੇ ਵਾਲਾ, ਫਤਿਹਾਬਾਦੀ ਕੰਮੋ ਦਾ ਚੇਲਾ।
ਕਿ ਮੁੜਕੋ ਮੁੜਕੀ ਹੋ ਗਿਆ ਮਿੱਤਰੋ ਜੋਰ ਚੋਬਰਾਂ ਦਾ, ਕੰਡਾ ਵੀ ਨਹੀਂ ਚੁੱਭਦਾ ਜਿਸਮ ਕਠੋਰ ਚੋਬਰਾਂ ਦਾ, ਚੜ੍ਹੀ ਜਵਾਨੀ ਗਰਮ ਖੂਨ ਲਲਕਾ।
ਬਲੇਰਾਂ ਵਿੱਚ ਮੇਲਾ ਵੱਡਾ ਹੋਇਆ, ਬਾਬਾ ਤਰਸੇਮ ਸਿੰਘ ਜੀ ਦੋਧੀ ਬੱਲੇ ਬਲੇਰ ਹੋਰਾਂ ਨੇ ਆਪਣੇ ਸਾਰੇ ਭਰਾਵਾਂ ਨਾਲ ਮਿਲ ਕੇ ਕਰਵਾਇਆ। ਉਹ ਵੀ ਮੇਲਾ ਸਿਰੇ ਦਾ ਹੋ ਨਿਬੜਿਆ। ਲਾਡੀ ਸ਼ਹੀਦ ਪਿੰਡ ਵਾਲਾ ਲਾਉਂਦਾ ਕੈਂਚੀ ਮੇਰੇ ਮਿੱਤਰੋ, ਪਰ ਆ ਬਘੇਲੇ ਦਾ ਚੰਡਿਆ ਗੱਭਰੂ ਐਨ ਗੱਲਾਂ।